ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ।
ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ।
ਗੌਰਾ ਮਾਂ ਦੇ ਲਾਲ ਨੂੰ, ਸ਼ਿਵ ਜੀ ਦੇ ਲਾਲ ਨੂੰ, ਮਨਾਂ 'ਚ ਵਸਾਈਏ, ਛੱਡ ਜੱਗ ਦੇ ਖਿਆਲ। ਆਓ ਜੀ।
करता हूँ। विजय शर्मा जी के साथ आए हुए सभी अतिथिगणों का भी स्वागत करता हूँ। मैं लखनलाल जी से विनती करूंगा कि मोहाली से विशेष तौर पे हमारे
ਸ਼ਿਵ ਗੌਰਾ ਮਾਂ ਦੇ ਲਾਲ ਨੂੰ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ। ਆਓ ਜੀ ਮਨਾਈਏ ਸ਼ਿਵ ਗੌਰਾ ਮਾਂ ਦੇ ਲਾਲ ਨੂੰ।
ਸ਼ਰਮਾ ਜੀ, ਅੱਜ ਖਰੜ ਦੇ ਵਿੱਚ ਧਿਆਨਦਾਸ ਦੇ ਮੰਦਿਰ ਦੇ ਵੱਲੋਂ ਜਿਹੜੀ ਸਮੱਗਰੀ ਆ ਅਮਰਨਾਥ ਦੇ ਲਈ ਅੱਜ ਰਵਾਨਾ ਕੀਤੀ ਜਾ ਰਹੀ, ਹਰੀ ਝੰਡੀ ਦਿੱਤੀ ਜਾ ਰਹੀ ਹੈ, ਤਾਂ ਕੀ ਕਹੋਗੇ?
ਪਹਿਲਾਂ ਤਾਂ ਮੈਂ ਤੁਹਾਡੇ ਜ਼ਰੀਏ ਸਾਰਿਆਂ ਨੂੰ ਵਧਾਈ ਦਿੰਦਾ। ਇਹ ਸ੍ਰੀ ਅਮਰਨਾਥ ਜੀ ਦੀ ਯਾਤਰਾ ਜਿਹੜੀ ਸ਼ੁਰੂ ਹੋਣੀ ਹੈ, ਉਹਦਾ ਬਿਗਲ ਵੱਜਿਆ। ਬੜੀ ਲੋਕਾਂ ਦੀ ਸ਼ਰਧਾ, ਉਸੇ ਸ਼ਰਧਾ ਦੇ ਮੁਤਾਬਕ ਖਰੜ ਵਾਸੀ ਇਹ ਵੀ ਹਰ ਸਾਲ ਗੌਰੀ ਸ਼ੰਕਰ ਦੇ ਨਾਂ ਦੇ ਉੱਤੇ ਬੈਨਰ ਦੇ ਥੱਲੇ ਆਈ ਵਾਰ ਲੰਗਰ ਲਾਉਂਦੇ। ਬੜੀ ਦੇਰ ਤੋਂ ਦੇਖਦਾ, ਮੈਨੂੰ ਵੀ ਜਾਣ ਦਾ ਮੌਕਾ ਮਿਲਦਾ, ਮੈਂ ਖੁਦ ਵੀ ਜਾਂਦਾ ਉੱਥੇ, ਕਈ ਸਾਲ ਤੋਂ ਲਗਾਤਾਰ ਜਾ ਰਹੇ ਆ। ਬੜੇ ਦੂਰ ਦੂਰ ਤੋਂ ਲੋਕ ਆ ਕੇ, ਕੋਈ ਰਾਜਸਥਾਨ ਤੋਂ, ਕਿਤੋਂ ਆ ਕੇ ਲੰਗਰ ਲਾਉਂਦੇ ਆ। ਜਦੋਂ ਅਸੀਂ ਆਪਦੇ ਹਲਕੇ ਦੇ, ਖਰੜ ਦੇ, ਚੰਡੀਗੜ੍ਹ ਦੇ, ਮੋਰਿੰਡੇ ਦੇ, ਕੁਰਾਲੀ ਦੇ ਬੋਰਡ ਲੱਗੇ ਹੋਏ ਦੇਖਦੇ ਆ, ਤਾਂ ਸਾਡਾ ਵੀ ਮਾਣ ਵੱਧਦਾ, ਇਲਾਕੇ ਨੂੰ ਵੀ ਰਿਸਪੈਕਟ ਮਿਲਦੀ ਹੈ। ਸੋ ਕਹਿਣ ਦਾ ਭਾਵ ਜੋ ਭੋਲੇਨਾਥ ਕਰਾਂਦਾ, ਬਹੁਤ ਵਧੀਆ ਕਰਾ ਰਿਹਾ, ਬਹੁਤ ਵਧੀਆ ਡਿਊਟੀ ਸਾਡੇ ਭੈਣ ਭਰਾਵਾਂ ਦੀ ਲਾਈ ਹੋਈ ਆ, ਜਿਹੜੇ ਜੀ ਤਿਲ ਫੁੱਲ ਪਾਉਂਦੇ ਆ। ਸੋ ਮੈਂ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਕਰਦਾ, ਭੋਲੇਨਾਥ ਜੀ ਦੇ ਚਰਨਾਂ 'ਚ ਬੇਨਤੀ ਕਰਦਾ, ਉਹ ਇਸੇ ਤਰ੍ਹਾਂ ਇਹਨਾਂ 'ਚ ਸ਼ਰਧਾ ਭਾਵਨਾ ਬਣਾਈ ਰੱਖੇ, ਪਬਲਿਕ ਬਣਾਈ ਰੱਖੇ ਤੇ ਆਪਸ ਪਿਆਰ ਦੇ ਨਾਲ ਇਸੇ ਤਰ੍ਹਾਂ ਲੰਗਰ ਲਾਉਂਦੇ ਰਹਿਣ। ਜੈ ਸ਼ੰਕਰ।